ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀਆ ਤੁਹਾਡਾ ਪੀਐਸ ਸੂਟ ਕਲੈਕਸ਼ਨ ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਜਿਹੜੇ ਤਿਆਰ ਕੀਤੇ ਹੋਏ ਸੂਟ, ਉਹਨਾਂ ਦੀ ਵੀਡੀਓ ਲੈ ਕੇ ਆਏ ਹਾਂ। ਇਹ ਕੁਝ ਸੂਟ ਆਪਾਂ ਤਿਆਰ ਕੀਤੇ ਨੇ। ਹਾਂਜੀ, ਇਹ ਆਪਾਂ ਮਸਟਰਡ ਕਲਰ ਦਾ ਸੂਟ ਰੈਡੀ ਕਰ ਰਹੇ ਹਾਂ। ਇਹਦਾ ਆਪਾਂ ਹਾਲੇ ਨੈਕ ਹੀ ਤਿਆਰ ਕੀਤਾ ਹੈ ਅਤੇ ਦੂਸਰਾ ਸੂਟ ਆਪਾਂ ਪਿੰਕ ਕਲਰ ਦਾ ਤਿਆਰ ਕੀਤਾ ਆ। ਇਹ ਆਪਣਾ ਸੂਟ ਕੰਪਲੀਟ ਹੋ ਕੇ ਜਾ ਚੁੱਕਾ ਆ ਅਤੇ ਆਪਾਂ ਇਹ ਤੀਸਰਾ ਸੂਟ ਜਿਹੜਾ ਹੈ, ਆਪਾਂ ਪਸ਼ਮੀਨੇ ਦੇ ਉੱਤੇ ਤਿਆਰ ਕੀਤਾ ਆ। ਇਹ ਵੀ ਬਹੁਤ ਸੋਹਣਾ ਰੈਡੀ ਹੋਇਆ ਸੀਗਾ ਸੂਟ। ਹਾਂਜੀ, ਇਹ ਆਪਾਂ ਘੇਰਾ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਹ ਫਲਾਵਰ ਬਣਾ ਕੇ ਇਸ ਤਰ੍ਹਾਂ ਇਹਨੂੰ ਤਿਆਰ ਕੀਤਾ ਆ। ਇਹਦੇ ਵਿੱਚ ਆਪਾਂ ਟਾਵੇਂ ਟਾਵੇਂ ਇੱਦਾਂ ਘੇਰਿਆਂ ਦੇ ਫੁੱਲ ਬਣਾਵਾਂਗੇ। ਇੱਕ ਆਹ ਬਣਿਆ, ਇੱਕ ਆਹ। ਇਸ ਤਰ੍ਹਾਂ ਇਹਨੂੰ ਤਿਆਰ ਕਰਾਂਗੇ। ਜਦੋਂ ਇਹ ਪੂਰਾ ਕੰਪਲੀਟ ਹੋ ਜਾਊਗਾ, ਉਦੋਂ ਆਪਾਂ ਇਹਦੀ ਤੁਹਾਨੂੰ ਫੁੱਲ ਵੀਡੀਓ ਦਵਾਂਗੇ। ਤੁਸੀਂ ਵੀ ਇਸ ਤਰ੍ਹਾਂ ਦੇ ਜੇ ਸੂਟ ਕਢਵਾਉਣਾ ਚਾਹੁੰਦੇ ਆ ਤੇ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ।